ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਅਸੀਂ ਲੱਗੇ ਆਂ ਸਾਗ ਬਣਾਉਣ। ਸਾਗ ਅਸੀਂ ਛਿੱਲ ਕੇ ਰੱਖ ਲਿਆ ਸੀਗਾ ਰਾਤੀਂ। ਤੇ ਆਹ ਬਾਥੂ ਤੇ ਆਹ ਮੇਥੇ, ਪਾਲਕ, ਮੇਥੀ, ਆਹ ਧਨੀਆ। ਅਸੀਂ ਅੱਜ ਸਾਰਾ ਕੁਛ ਪਾ ਕੇ ਸਾਗ ਬਣਾਉਣ ਲੱਗੇ ਹਾਂਡੀ ਵਿੱਚ, ਚੁੱਲ੍ਹੇ ਤੇ। ਤੇ ਜਿਹਨੇ ਵੀ ਸਾਗ ਖਾਣਾ ਆ, ਆਣ ਕੇ ਸਾਡੇ ਕੋਲ ਸਾਗ ਖਾਓ। ਜੀ ਆਇਆਂ ਨੂੰ ਸਾਰਿਆਂ ਨੂੰ। ਹੁਣ ਅਸੀਂ ਲੱਗੇ ਸਾਗ ਬਣਾਉਣ। ਆਹ ਥਰਮੋਸ 'ਚ ਪਾਣੀ ਮੈਂ ਗਰਮ ਕਰਕੇ ਰੱਖ ਲਿਆ ਸੀ ਲਾਗੇ, ਮੈਂ ਕਿਹਾ ਸਾਗ 'ਚ ਪਾਵਾਂਗੇ।
ਇੱਥੇ ਦਾਦੀ, ਕੀ ਪਾਉਂਦੇ ਪਏ?
ਪੁੱਤ, ਸਾਗ ਪਾਉਣੇ ਆ। ਖਾਣਾ ਤੁਸੀਂ ਸਾਗ? ਹਾਂ, ਆਪਾਂ ਸਾਗ ਪਾਉਣ ਲੱਗੇ ਆਂ, ਨਾਲ ਆਪਾਂ ਸ਼ਾਮਾਂ ਨੂੰ ਮੱਕੀ ਦੀ ਰੋਟੀ ਲਾਵਾਂਗੇ, ਹੈ ਨਾ ਲਾਡੋ? ਖਾਣੀ ਮੇਰੇ ਪੁੱਤ ਨੇ ਮੱਕੀ ਦੀ ਰੋਟੀ? ਹੈਂ? ਹਾਂ, ਆਪਾਂ ਸਾਗ ਪਾਉਣਾ ਆ, ਮੱਕੀ ਦੀ ਰੋਟੀ ਪਾਉਣੀ ਆ। ਸਾਰਾ ਕੁਛ ਰਾਤ ਹੀ ਮੈਂ ਕਰਕੇ ਤਿਆਰ ਰੱਖ ਲਿਆ ਸੀ ਕਿ ਫਿਰ ਦਿਨੇ ਤੇ ਸਾਗ ਨੂੰ ਸਾਰੀ ਦਿਹਾੜੀ ਲੱਗ ਜਾਂਦੀ ਆ, ਬਹੁਤ ਟਾਈਮ ਲੱਗਦਾ ਹੈ ਸਾਗ ਨੂੰ। ਲਓ ਜੀ, ਸਾਗ ਤੇ ਪੈਣ ਲੱਗ ਪਿਆ ਰਿੱਝੇ। ਤੇ ਹੁਣ ਚਾਹ ਪੀ ਲਈਏ ਆਪਾਂ, ਹਨਾ? ਦੁਪਹਿਰ ਹੋ ਗਈ, ਚਾਹ ਪੀਏ ਹੁਣ। ਚਲੋ ਆ ਜਾਓ ਬਈ ਸਾਰੇ, ਚਾਹ ਪੀਓ, ਨਾਲ ਖਾਓ ਅਲਸੀ। ਲੂਣ ਦੇ ਪਾ ਤੇ ਮੈਂ, ਹਨਾ? ਤੇ ਆਹ ਹੁਣ ਮਿਰਚਾਂ ਕਰ ਲੈਂਦੇ ਆਪਾਂ, ਹਨਾ? ਅਦਰਕ, ਲਸਣ, ਤੜਕੇ ਦਾ ਸਮਾਨ ਵੀ ਕੱਟ ਲਿਆ ਵਾ ਨਾਲ। ਤੇ ਮਿਰਚਾਂ ਆਪਾਂ ਇਹ 'ਚ ਕੁੱਟ ਕੇ ਪਾਉਂਦੇ ਕੂੰਡੇ 'ਚ।
ਲੂਣ ਦੇ ਚਮਚ ਦੋ ਪਾਏ ਕਿ ਤਿੰਨ?
ਹੈਂ, ਨਹੀਂ, ਦੋ ਹੀ ਪਾਏ ਆ।
ਅੱਛਾ।
ਵੱਡਾ ਨਾ ਚਮਚ, ਦੋ ਪਾਏ ਆ। ਆਹ ਪਾ ਤੜਕੇ 'ਚ ਪਾ ਲਾਂਗੇ ਬਾਕੀ ਸਮਾਨ, ਹਨਾ? ਤੇ ਮਿਰਚ ਕੁੱਟ ਕੇ ਪਾ ਲੈਂਦੇ ਹੁਣ ਆਪਾਂ। ਠੀਕ ਆ? ਸਾਗ ਆਪਣਾ ਬਸ ਹੋ ਚੱਲਿਆ ਵਾ। ਲਓ ਜੀ, ਮਿਰਚਾਂ ਪਾ ਤੀਆਂ ਹੁਣ ਆਪਾਂ। ਲੂਣ ਵੀ ਪਾ ਤਾ, ਮਿਰਚਾਂ ਵੀ ਪਾ ਤੀਆਂ ਨਾਲ ਹੀ ਆਪਾਂ। ਬਾਕੀ ਆਪਾਂ ਪਿਆਜ਼, ਹਰਾ ਲਸਣ, ਸੁੱਕਾ ਲਸਣ ਜਿਹੜਾ ਵਾ, ਉਹ ਤੜਕੇ 'ਚ ਪਾ ਲਾਂਗੇ। ਚੰਗੀ ਤਰ੍ਹਾਂ ਘੋਟ ਲਈ ਦਾ, ਹਾਂ, ਏਦਾਂ ਮਾਰ ਮਾਰ ਕਰ, ਠੀਕ ਆ।
ਸੱਸ ਨੂੰਹ ਨੂੰ ਸਿਖਾ ਰਹੀ ਹੈ ਸਾਗ ਘੋਟਣਾ।
ਚੱਲ, ਫੜ, ਏਦਾਂ ਫੜ। ਚੱਲ, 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 ਚੱਲ।
ਉਹਦੇ ਚ ਮੰਮੀ ਪ੍ਰੋਪਰ ਘੋਟ ਨਹੀਂ ਹੋਣ ਡਿਆ ਸੀ ਨਾ, ਹਨਾ ਸਾਗ?
ਹਾਂ, ਮੈਂ ਕਿਹਾ।
ਇਹਦੇ ਚ ਵਧੀਆ ਘੋਟ ਹੋਣ ਡਿਆ ਆ। ਉਦਾਂ ਬਣਾਇਆ ਉਹਦੇ ਵਿੱਚ ਹੀ ਹੈ ਨਾ ਸਾਰਾ, ਬਸ ਘੋਟਣਾ ਹੀ ਹੈ ਇਹਦੇ ਵਿੱਚ। ਚੱਲ ਸੁਮਨ ਆ ਜਾ, ਹੁਣ ਮੈਂ ਵੀ ਘੋਟ ਕੇ ਦੇਖਦੀ ਆਂ, ਆ ਜਾ।
ਦੇਖ ਮੰਮੀ, ਹੱਲੇ ਨਹੀਂ ਹੋਇਆ ਹੈ ਨਾ?
ਨਹੀਂ ਨਹੀਂ, ਹਜੇ।
ਇੱਧਰ ਨੂੰ ਕਰਿਓ ਮਾੜਾ।
ਐ ਕਰ ਇੱਧਰ ਦੀ। ਪੁੱਠਾ ਘੁੰਮ।
ਤੇ ਮੇਰਾ ਇੱਧਰ ਨੂੰ ਆ।
ਨਹੀਂ, ਤੂੰ ਐ ਨੂੰ ਘੁੰਮ ਏਦਾਂ। ਏਦਾਂ ਹਾਂ, ਸਹੀ। ਸਾਗ ਬਣ ਗਿਆ ਵਾ ਤੇ ਹੁਣ ਰੋਟੀ ਬਣਾਉਂਦੀਆਂ ਕੁੜੀਆਂ। ਸਾਗ ਕਿੱਦਾਂ ਦਾ ਬਣਿਆ ਹੈਪੀ?
ਬਹੁਤ ਵਧੀਆ ਬਣਿਆ ਮੰਮੀ।
ਅੱਛਾ, ਮਿਰਚ ਲੂਣ ਸਹੀ ਆ?
ਹਾਂਜੀ ਹਾਂਜੀ, ਬਿਲਕੁਲ, ਬਹੁਤ ਵਧੀਆ।
ਓਕੇ।
ਕੀ ਕੀ ਪਾਇਆ ਵਿੱਚ?
ਵਿੱਚ ਬਹੁਤ ਕੁਝ ਪਾਇਆ ਪੁੱਤ, ਵੀਡੀਓ ਹੁਣ ਦੇਖ ਕੇ ਤੇ ਫਿਰ ਦੱਸ ਤੁਹਾਨੂੰ ਪਤਾ ਲੱਗ ਜਾਣਾ ਵੀ ਕੀ ਕੁਝ ਪਾਇਆ ਵਿੱਚ।
ਹਾਂਜੀ, ਵੀਡੀਓ ਪਾ ਲੈਣੀ ਮੰਮੀ ਨੇ ਕੱਲ੍ਹ ਨੂੰ, ਵੇਖ ਲਿਓ।
ਸਾਗ ਨਾਲ ਮੱਖਣ।
ਹਾਂਜੀ।
ਨਾਲ ਮੂਲੀ।
ਹਾਂਜੀ।
ਚਲੋ ਚਲੋ ਭੈਣੋ, ਜਲਦੀ ਕਰੋ। ਕਿੰਨੀਆਂ ਕੁ ਰਹਿ ਗਈਆਂ ਰੋਟੀਆਂ ਹਜੇ?
ਰੋਟੀਆਂ ਥੋੜੀਆਂ ਰਹਿ ਗਈਆਂ, ਬਸ ਬਣ ਗਈਆਂ ਸਾਰਿਆਂ ਦੀ।
ਬਣ ਗਈਆਂ? ਚਲੋ ਚਲੋ, ਆਪਾਂ ਤਾਂ ਇੱਥੇ ਬਹਿ ਕੇ ਖਾ ਲੈਣੇ ਚੁੱਲ੍ਹੇ ਮੂਹਰੇ।
ਹਾਂਜੀ, ਇੱਥੇ ਬੈਠ ਕੇ ਖਾ ਲਓ।